ਸਾਥਿਓ ਪਿਛਲੇ ਕਈ ਦਿਨਾਂ ਤੋਂ ਸਮੁੱਚੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੁੱਚੇ ਪੰਜਾਬੀਆਂ ਦੀ ਕਿਸਾਨਾਂ ਦੀ ਔਰ ਹਰ ਵਰਗ ਦੇ ਭਲੇ ਦੇ ਲਈ ਇੱਕ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੀ ਆਵਾਜ਼ੀ ਪਾਰਟੀ ਦੀ ਸਰਕਾਰ ਭਵੰਤਮਨ ਜੀ ਸਰਕਾਰ ਲੈ ਕੇ ਆਈ ਹੈ ਸਰਪੱਖੀ ਆਰਗੇਨਾਈਜ਼ਡ ਪਲਾਨ ਡਵੈਲਪਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਸ ਦਿਨ ਤੋਂ ਹੀ ਸਾਰੀਆਂ ਵਿਰੋਧੀਆਂ ਪਾਰਟੀਆਂ ਕਿਉਂਕਿ ਉਹਨਾਂ ਦੇ ਆਪ ਦੇ ਹਿੱਤ ਉਹਨਾਂ ਦੇ ਆਪ ਦੇ ਇੰਟਰਸਟ ਹਿੱਟ ਹੋ ਰਹੀ ਸੀ ਨੁਕਸਾਨ ਹੋ ਰਿਹਾ ਸੀਗਾ ਉਹਨਾਂ ਨੂੰ ਉਹਨਾਂ ਨੇ ਗੁੰਮਰਾਹ ਕਰਨ ਵਾਲੀਆਂ ਸਾਰੀਆਂ ਹੱਦਾਂ ਬੰਨ੍ਹ ਨੇ ਜਿਹੜੇ ਉਹ ਟੱਪ ਚੁੱਕੇ ਨੇ ਹਰ ਰੋਜ਼ ਧਰਨੇ ਮੁਜ਼ਾਹਰੇ ਕਰਕੇ ਉਹ ਸਾਡੇ ਤੇ ਅਲੀਗੇਸ਼ਨ ਸਾਡੀ ਸਰਕਾਰ ਤੇ ਅਲੀਗੇਸ਼ਨ ਲਗਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਇਸ ਲੈਂਡ ਪੂਲਿੰਗ ਪਾਲਿਸੀ ਦੇ ਜ਼ਰੀਏ ਕੋਈ ਜ਼ਮੀਨਾਂ ਹਥਿਆਉਣ ਦੀ ਗੱਲ ਦੇ ਅਲੀਗੇਸ਼ਨ ਲੱਗ ਰਹੇ ਨੇ ਜੋ ਕਿ ਸਰਾਸਰ ਝੂਠ ਹੈ ਔਰ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈ ਮੈਂ ਇਹਦੀ ਇੱਕ ਇੱਕ ਤਾਜ਼ਾ ਤਰੀਨ ਐਗਜ਼ਾਮਪਲ ਸਭ ਤੋਂ ਵੱਧ ਕੋਠੇ ਚੜ ਚੜ ਰੌਲਾ ਪਾ ਰਹੇ ਨੇ ਅਕਾਲੀ ਦਲ ਔਰ ਭਾਜਪਾਲੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਦਸਤਾਵੇਜ਼ ਰੱਖਣਾ ਚਾਹੁੰਨਾ ਜਿਸ ਤੋਂ ਸਮੁੱਚੇ ਪੰਜਾਬ ਨੂੰ ਇਹ ਜੱਗ ਜ਼ਾਹਿਰ ਹੋ ਜਾਏਗਾ ਕਿ ਇਹ ਜੋ ਪਲੈਨਿੰਗ ਹੋਈ ਅਜ ਸਾਡੀ ਸਰਕਾਰ ਨੇ ਕੀਤੀ ਹੈ ਇਹਦਾ ਮੁੱਢ ਕਦੋਂ ਬੰਨਿਆ ਗਿਆ ਇਹਦਾ ਮੈਂ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਦੀਆਂ ਗਜਟ ਨੋਟੀਫਿਕੇਸ਼ਨਸ ਨੇ ਜਿਹੜੀਆਂ ਉਹ ਪੇਸ਼ ਕਰ ਰਿਹਾ ਔਰ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਇਹ ਪਾਲਿਸੀ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ ਸਾਰੇ ਸ਼ਹਿਰਾਂ ਦੇ ਵਿੱਚ ਉਹਦੇ ਵਿੱਚੋਂ ਤਰੀਕ ਵਾਈਜ਼ ਜੇ ਚੱਲੀਏ ਤਾਂ 12 12 2008 ਨੂੰ ਪੰਜਾਬ ਸਰਕਾਰ ਉਸ ਸਮੇਂ ਸਰਕਾਰ ਕੀ ਦੀ ਸੀ ਅਕਾਲੀ ਦਲ ਭਾਜਪਾ ਦੀ ਉਸ ਸਮੇਂ ਐਸਐਸ ਨਗਰ ਮੁਹਾਲੀ ਦਾ ਮਾਸਟਰ ਪਲਾਨ ਦੀ ਗੱਲ ਹੋਈ ਨੋਟੀਫਿਕੇਸ਼ਨ ਹੋਈ ਤੇ ਉਹ ਉਸ ਸਮੇਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਔਰ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਜਾਂਦਾ ਇਨ ਆਰਡਰ ਟੂ ਡਵੈਲਪ ਐਸਐਸ ਨਗਰ ਐਂਡ ਇਟਸ ਸਰਾਉਂਡਿੰਗ ਏਰੀਆਜ਼ ਇਨ ਆਰਡਰਲੀ ਮੈਨਰ ਅ ਮਾਸਟਰ ਪਲਾਨ ਹੈ ਜਿਹੜਾ ਉਦੋਂ ਜਾਰੀ ਹੋਇਆ ਇਸ ਤੋਂ ਬਾਅਦ ਤੁਸੀਂ ਦੇਖੋ ਅੰਮ੍ਰਿਤਸਰ ਦਾ ਅੰਮ੍ਰਿਤਸਰ ਉਹਦੇ ਸਰਾਉਂਡਿੰਗ ਸਿਟੀਜ਼ ਦਾ 10 ਦਸੰਬਰ 2010 ਸਰਕਾਰ ਕਿ ਦੀ ਅਕਾਲੀ ਭਾਜਪਾ ਦੀ ਮਾਸਟਰ ਪਲਾਨ ਉਹਨਾਂ ਦੀ ਸਰਕਾਰ ਵੇਲੇ ਜਾਰੀ ਹੋਇਆ ਉਸ ਤੋਂ ਬਾਅਦ ਗੱਲ ਕਰ ਲਈ ਆਪਾਂ ਤਰਨਤਾਰਨ ਸਿਟੀ ਦੀ 21 ਸਤ 2011 ਸਰਕਾਰ ਕਿ ਦੀ ਅਕਾਲੀ ਦਲ ਭਾਜਪਾ ਦੀ ਉਸ ਸਮੇਂ ਮਾਸਟਰ ਪਲਾਨ ਜਿਹੜਾ ਰੈ residencions ਹੁੰਦਾ ਉਹ ਜਾਰੀ ਹੋਇਆ ਇਸ ਤੋਂ ਬਾਅਦ ਗੱਲ ਕਰ ਲਈ ਆਪਾਂ ਹੁਸ਼ਿਆਰਪੁਰ ਦੀ 24 ਅਗਸਤ 2011 ਸਰਕਾਰ ਕਿ ਦੀ ਅਕਾਲੀ ਦਲ ਭਾਜਪਾ ਦੀ ਤੇ ਉਸ ਸਮੇਂ ਉਹਦਾ ਮਾਸਟਰ ਪਲਾਨ ਹੈ ਜਿਹੜਾ ਉਹ ਜਾਰੀ ਹੋਇਆ ਤੇ ਇਹਨਾਂ ਮਾਸਟਰ ਪਲਾਨਸ ਦੇ ਵਿੱਚ ਇਹੀ ਜਗ੍ਹਾ ਜਿਹੜੀ ਹੁਣ ਅਸੀਂ ਨੋਟੀਫਾਈ ਕੀਤੀ ਹੈ ਕਿ ਉਹ ਸਾਰਿਆਂ ਦੀ ਭਾਈਵਾਲੀ ਦੇ ਨਾਲ ਉਹਨੂੰ ਸਾਂਝੇ ਤੌਰ ਦੇ ਉੱਪਰ ਡਿਵੈਲਪ ਕੀਤਾ ਜਾਵੇ ਇਹਨਾਂ ਸਾਰਿਆਂ ਨੋਟੀਫਿਕੇਸ਼ਨਸ ਦੇ ਵਿੱਚ ਸਾਰਿਆਂ ਮਾਸਟਰ ਪਲਾਨਸ ਦੇ ਵਿੱਚ ਉਸ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਆਲਰੇਡੀ ਰੈਜ਼ੀਡੈਂਸ਼ੀਅਲ ਜ਼ੋਨਸ ਨੇ ਜਿਹੜੇ ਉਹ ਡਿਕਲੇਅਰ ਕਰ ਦਿੱਤਾ ਜਦੋਂ ਸਰਕਾਰ ਦੇ ਵਿੱਚ ਸੀ ਉਦੋਂ ਕੰਮ ਕੁਝ ਹੋਰ ਤੇ ਅੱਜ ਆਪੋਜੀਸ਼ਨ ਦੇ ਵਿੱਚ ਨੇ ਅੱਜ ਗੱਲਾਂ ਕੁਝ ਹੋਰ ਆ ਮੈਂ ਇਹੀ ਗੱਲ ਅੱਜ ਤੁਹਾਡੇ ਜ਼ਰੀਏ ਇਹਨਾਂ ਪਾਰਟੀਆਂ ਤੋਂ ਪੁੱਛਣਾ ਚਾਹਣਾ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਕਿ ਜੇ ਉਸ ਸਮੇਂ ਇਹੀ ਏਰੀਆਜ਼ ਜੇ ਰੈ residențial ਜ਼ੋਨ ਡਿਕਲੇਅਰ ਹੋ ਗਏ ਜਾਂ ਕਮਰਸ਼ੀਅਲ ਜ਼ੋਨ ਡਿਕਲੇਅਰ ਹੋ ਗਏ ਨਾ ਮਾਸਟਰ ਪਲਾਨ ਦੇ ਜ਼ਰੀਏ ਤੇ ਉਸ ਸਮੇਂ ਦਾ ਮਤਲਬ ਇਹ ਹੋਇਆ ਕਿ ਇਹ ਡਿਕਲੇਅਰ ਕਰਕੇ ਪ੍ਰਾਈਵੇਟ ਡਿਵੈਲਪਰਾਂ ਨੂੰ ਪ੍ਰਾਈਵੇਟ ਬਿਲਡਰਾਂ ਨੂੰ ਤਾਂ ਅਲਾਉ ਕਰ ਦਿੱਤਾ ਕਿ ਤੁਸੀਂ ਇੱਥੇ ਕਲੋਨੀਆ ਕੱਟੋ ਤੁਸੀਂ ਇੱਥੇ ਡਿਵੈਲਪਮੈਂਟ ਕਰੋ ਲੀਗਲ ਤਾਂ ਕਰੋ ਹੀ ਕਰੋ ਇਲਿਗਲ ਦੀਆਂ ਵੀ ਧੱਜੀਆਂ ਉੜਾ ਦਿੱਤੀਆਂ ਤੇ ਜੇ ਅੱਜ ਸਰਕਾਰ ਇੱਕ ਚੰਗੇ ਇੱਕ ਸਾਫ ਸੁਥਰੇ ਮਨਸੂਬੇ ਦੇ ਨਾਲ ਇਹ ਕਹਿ ਰਹੀ ਹੈ ਕਿ ਭਾਈ ਕਿਸਾਨ ਵੀਰੋ ਜ਼ਮੀਨ ਮਾਲਕ ਨੇ ਜਿਹੜੇ ਤੁਸੀਂ ਆਓ ਸਾਡੇ ਨਾਲ ਹੱਥ ਮਿਲਾਓ ਆਪਾਂ ਰਲ ਮਿਲ ਕੇ ਉਹਦੀ ਪਲਾਨਡ ਡਿਵੈਲਪਮੈਂਟ ਕਰਦੇ ਆ ਤੁਹਾਨੂੰ 플ੌਟ ਚਾਹੀਦਾ 플ੌਟ ਮਿਲੂਗਾ ਤੁਹਾਨੂੰ ਤੁਸੀਂ ਗਰੁੱਪ ਹਾਊਸਿੰਗ ਕੱਟਣੀ ਚਾਹੁੰਦੇ ਹੋ ਤੁਸੀਂ ਗਰੁੱਪ ਹਾਊਸਿੰਗ ਆਪ 4 5 7 ਭਰਾ ਕਿਸਾਨ ਵੀਰ ਇਕੱਠੇ ਹੋ ਕੇ ਨਾਲ ਕੇ ਉਹ ਵੀ ਕੱਟ ਸਕਦੇ ਨੇ ਤੁਸੀਂ ਪਲਾਨ ਉਹਦੀ ਕਲੋਨੀ ਕੱਟਣੀ ਹੈ ਤੁਸੀਂ ਉਹਦੇ ਪਲੋਟਿੰਗ ਕਰਨੀ ਹੈ ਤੇ 50 ਏਕੜ ਤੋਂ ਉੱਪਰ ਤੁਸੀਂ ਜਗ੍ਹਾ ਇਕੱਠੀ ਕਰ ਲਓ ਤੇ ਉਹਦੇ ਵਿੱਚ ਜਿਹੜੇ ਕਿਸਾਨ ਵੀਰ ਆਪ ਡਿਵੈਲਪਰ ਬਣ ਸਕਦੇ ਨੇ ਜੇ ਫੇਰ ਵੀ ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਤੇ ਤਾਂ ਉਮਰ ਖੇਤੀ ਕਰੋ ਕੋਈ ਰੋਕਟੋ ਕੋਦੇ ਉੱਪਰ ਨਹੀਂ ਹੈ ਜੇ ਸਰਕਾਰ ਇਹ ਕਹਿ ਰਹੀ ਹੈ ਤੇ ਅਸੀਂ ਗਲਤ ਹੋ ਗਏ ਜਦੋਂ ਇਹਨਾਂ ਨੇ ਆਪ ਇਹ ਨੋਟੀਫਿਕੇਸ਼ਨਾਂ ਕਰਕੇ ਮਾਸਟਰ ਪਲਾਨ ਦੀਆਂ ਉਹਨੂੰ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਜ਼ੋਨ ਡਿਕਲੇਅਰ ਕਰਕੇ ਬਿਲਡਰਾਂ ਨੂੰ ਡਿਵੈਲਪਰਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਔਰ ਖਾਸ ਕਰਕੇ ਇਲੀਗਲ ਵਾਲਿਆਂ ਨੂੰ ਕਿ ਤੁਸੀਂ 2 ਨੰਬਰ ਦੀਆਂ ਕਲੋਨੀਆਂ ਕੱਟੋ ਤੇ ਉੱਥੇ ਨਾ ਕਿਤੇ ਸੀਵਰੇਜ ਨਾ ਕਿਤੇ ਸੜਕ ਨਾ ਕਿਤੇ ਲਾਈਟਾਂ ਤੇ ਲੋਕਾਂ ਦੀ ਜ਼ਿੰਦਗੀ ਨਰਕ ਬਣਾਓ ਇਹ ਉਸ ਸਮੇਂ ਦੀ ਸਰਕਾਰਾਂ ਨੂੰ ਮਨਜ਼ੂਰ ਸੀ ਪਰ ਅੱਜ ਜੇ ਪਲਾਨਡ ਡਿਵੈਲਪਮੈਂਟ ਸਰਕਾਰ ਵੀ ਕਰ ਰਹੀ ਹੈ ਪ੍ਰਾਈਵੇਟ ਡਿਵੈਲਪਰ ਵੀ ਉਹਦੇ ਵਿੱਚ ਕਰ ਸਕਦਾ ਹੈ ਤੇ ਕਿਸਾਨ ਵੀ ਚਾਰ ਕਿਸਾਨ ਇਕੱਠੇ ਰਲ ਕੇ ਕਰ ਸਕਦੇ ਤੇ ਇਹਦੇ ਵਿੱਚ ਗਲਤ ਕੀ ਹੈ ਜੀ ਸੋ ਮੇਰੇ ਕਹਿਣ ਦਾ ਮਤਲਬ ਔਰ ਮਕਸਦ ਸਿਰਫ ਇਹ ਨਹੀਂ ਹੈ ਕਿ ਕਿਉਂਕਿ ਇਹਨਾਂ ਲੀਡਰਾਂ ਦੇ ਆਪ ਦੇ ਨਿੱਜੀ ਹਿੱਤ ਜੁੜੇ ਹੋਏ ਨੇ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਸਰਕਾਰਾਂ ਵਾਲਿਆਂ ਦੇ ਜਿਹਦੇ ਵਿੱਚ ਇਹਨਾਂ ਲੋਕਾਂ ਨੇ ਆਪ ਪੁਸ਼ਤ ਪਨਾਹੀ ਕੀਤੀ ਇਲੈਗਲ ਕਲੋਨੀ ਅੱਜ 20000 ਏਕੜ ਦੇ ਕਰੀਬ ਇਲੈਗਲ ਕਲੋਨੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਕੱਟ ਚੁੱਕੀਆਂ ਹੁੰਦੇ ਜ਼ਿੰਮੇਵਾਰ ਕੌਣ ਹੈ ਉਹਨਾਂ ਨੂੰ ਅਲਾਉ ਕਰਤਾ ਸੀਗਾ ਕਿ ਉਹ ਇਲੀਗਲ ਕਲੋਨੀਆ ਵੀ ਕੱਟਣਾ ਤੇ ਲੋਕਾਂ ਦੀ ਲੁੱਟਕਸੁੱਟ ਵੀ ਕਰਨ ਤੇ ਬਾਅਦ ਦੇ ਵਿੱਚ ਉੱਥੇ ਫੈਸਿਲਿਟੀਆਂ ਨਾ ਦੇ ਕੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਨਰਕ ਬਣਾਉਣਾ ਉਹ ਇਹਨਾਂ ਨੂੰ ਮਨਜ਼ੂਰ ਸੀ ਪਰ ਸਾਡੀ ਪਲਾਨਡ ਔਰਗੇਨਾਈਜ਼ਡ ਔਰ ਕੰਟਰੋਲਡ ਡਵੈਲਪਮੈਂਟ ਹੈ ਜਿਹੜੀ ਉਹ ਇਹਨਾਂ ਨੂੰ ਨਾ ਮਨਜ਼ੂਰ ਹੈ ਪਹਿਲਾਂ ਵਾਲੀ ਪਾਲਿਸੀ ਦੇ ਵਿੱਚ ਕੀ ਹੁੰਦਾ ਸੀਗਾ ਪਹਿਲਾਂ ਵਾਲੀ ਪਾਲਿਸੀ ਦੇ ਵਿੱਚ ਜਦੋਂ ਸਰਕਾਰ ਕਹਿੰਦੀ ਸੀ ਕਿ ਅਸੀਂ ਇੱਥੇ ਪਲਾਨ ਕਰਨੀ ਹੈ ਸੁਪੋਜ਼ ਆਪਾਂ ਮਹੌਲੇ ਦੀ ਗੱਲ ਕਰ ਲਈਏ ਹੁਣ ਜਿਵੇਂ ਤੁਹਾਨੂੰ ਦੱਸਾਂ 2009 ਤੋਂ ਲੈ ਕੇ 2021 ਤੱਕ ਕੱਲੇ ਮੁਹਾਲੀ ਮੁਹਾਲੀ ਦੇ ਵਿੱਚ 3735 ਏਕੜ ਨੇ ਜਿਹੜੇ ਉਹ ਕਾਂਗਰਸ ਔਰ ਅਕਾਲੀ ਭਾਜਪਾ ਦੀ ਸਰਕਾਰ ਹੈ ਜਿਹੜੀ ਉਹ ਲੈਂਡ ਐਕ acquisition ਦੇ ਵਿੱਚ ਲਿਆ ਚੁੱਕੀ ਹੈ ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ ਕਿ ਮੁਹਾਲੀ ਯਾ ਨਿਊ ਚੰਡੀਗੜ੍ਹ ਕੀ ਇਹ ਸਾਰੇ ਪੰਜਾਬ ਨਾਲੋਂ ਵੱਧ ਪਲਾਨਡ ਔਰ ਡਿਵੈਲਪ ਹੈ ਕਿ ਨਹੀਂ ਹੈ ਤੇ ਜੇ ਮੁਹਾਲੀ ਦੇ ਲੋਕਾਂ ਨੂੰ ਮੁਹਾਲੀ ਦੇ ਆਸੇ ਪਾਸੇ ਦੇ ਲੋਕਾਂ ਨੂੰ ਜੇ ਫੈਸਿਲਿਟੀ ਦਾ ਹੱਕਦਾਰ ਹੈਗੇ ਉਹ ਤੇ ਸਮੁੱਚਾ ਪੰਜਾਬ ਕਿਉਂ ਨਹੀਂ ਜਿ ਹੁਸ਼ਿਆਰਪੁਰ ਵਾਲੇ ਕਿਉਂ ਨਹੀਂ ਤਰਨਤਾਰ ਵਾਲੇ ਕਿਉਂ ਨਹੀਂ ਫਿਰੋਜ਼ਪੁਰ ਵਾਲੇ ਕਿਉਂ ਨਹੀਂ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਔਰ ਸਿਰਫ ਇਹਨਾਂ ਦੇ ਕਿਉਂਕਿ ਆਪਦੇ ਨਿੱਜੀ ਫਾਈਨੈਂਸ਼ੀਅਲ ਇੰਤ ਜੁੜੇ ਹੋਏ ਨੇ ਇਸ ਕਰਕੇ ਰੌਲਾ ਪਾ ਰਹੇ ਨੇ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਹੁੰਦਾ ਸੀ ਕਿ ਜਦੋਂ ਨੋਟੀਫਿਕੇਸ਼ਨ ਹੋਈ ਸੈਕਸ਼ਨ 4 ਦੀ ਨੋਟੀਫਿਕੇਸ਼ਨ ਹੋ ਜਾਂਦੀ ਸੀਗੀ ਉਹਦੇ ਵਿੱਚ ਸੇਲ ਪਰਚੇਸ ਵੀ ਬੰਦ ਹੋ ਜਾਂਦੀ ਸੀਗੀ ਉਹਦੇ ਵਿੱਚ ਸੀਐਲਯੂ ਵੀ ਬੰਦ ਹੋ ਜਾਂਦਾ ਸੀਗਾ ਉਹਦੇ ਵਿੱਚ ਤੁਸੀਂ ਕੋਈ ਚੀਜ਼ ਨਹੀਂ ਕਰ ਸਕਦੇ ਤੇ ਲੰਬਾ ਸਮਾਂ ਸਰਕਾਰ ਦੀ ਮਰਜ਼ੀ ਹੈ ਕਦੋਂ ਉਹਦੇ ਚ ਡਿਵੈਲਪਮੈਂਟ ਕਰੂਗੀ ਤੇ ਕਦੋਂ ਨਹੀਂ ਕਰੂਗੀ ਔਰ ਮਹਿਜ਼ 25000 ਰੁਪਏ ਜਿਹੜਾ ਉਹ ਕਿਸਾਨਾਂ ਨੂੰ ਪਹਿਲੇ 3 ਸਾਲ ਦੇ ਲਈ ਮਿਲਦਾ ਸੀਗਾ ਤੇ ਸਾਡੀ ਪਾਲਿਸੀ ਦੇ ਵਿੱਚ ਬੜਾ ਸਪਸ਼ਟ ਹੈ ਕਿ ਕੋਈ ਸੇਲ ਪਰਚੇਜ਼ ਬੰਦ ਨਹੀਂ ਤੁਸੀਂ ਆਪ ਡਿਵੈਲਪ ਕਰੋ ਤੁਸੀਂ ਕਿਸੇ ਨੂੰ ਡਿਵੈਲਪਰ ਨੂੰ ਦੋ ਤੁਸੀਂ ਸਰਕਾਰ ਦੇ ਨਾਲ ਹੱਥ ਮਿਲਾਓ ਕੋਈ ਸੇਲ ਪਰਚੇਜ਼ ਦੇ ਉੱਪਰ ਰੋਕ ਨਹੀਂ ਹੋਊਗੀ ਕੋਈ ਵਾਹੀ ਬਜਾਈ ਦੇ ਉੱਪਰ ਰੋਕ ਨਹੀਂ ਹੋਊਗੀ ਜਿਸ ਦਿਨ ਤੁਸੀਂ ਸਰਕਾਰ ਨੂੰ ਆਫਰ ਕਰਦੇ ਹੋ ਉਹ ਐਲਓਆਈ ਤੁਹਾਨੂੰ ਮਿਲਦੀ ਹੈ ਉਸੇ ਦਿਨ ਤੋਂ ਤੁਹਾਨੂੰ ਪਹਿਲੇ 3 ਸਾਲਾਂ ਲਈ ਤੁਹਾਨੂੰ 50000 ਰੁਪਏ ਜਿਹੜਾ ਉਹ ਮਿਲੂਗਾ ਔਰ ਫਿਰ ਜਦੋਂ ਸਰਕਾਰ ਉਹਦਾ ਪੋਜੈਸ਼ਨ ਲੈ ਲੈਂਦੀ ਹੈ ਉਹਨੂੰ ਡਿਵੈਲਪਮੈਂਟ ਕਰਨ ਦੇ ਲਈ ਤੇ ਉਦੋਂ ਲੱਖ ਰੁਪਏ ਜਿਹੜਾ ਉਹ ਐਨੂਅਲੀ ਮਿਲੂਗਾ ਔਰ ਉਹਨਾਂ ਸਮੇਂ ਦੇ ਵਿੱਚ ਜਦੋਂ ਤੱਕ ਪੋਜੈਸ਼ਨ ਸਰਕਾਰ ਨੇ ਨਹੀਂ ਲੈਣਾ ਉਦੋਂ ਤੱਕ ਉਹਦੀ ਵਾਹੀ ਵੀ ਕਿਸਾਨ ਵੀਰ ਨੇ ਜਿਹੜੇ ਉਹ ਕਰ ਸਕਦੇ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੰਨੀ ਫਲੈਕਸੀਬਲ ਪਾਲਿਸੀ ਔਰ ਇੰਨੀ ਪਬਲਿਕ ਸੈਂਟ੍ਰਿਕ ਪਬਲਿਕ ਫ੍ਰੈਂਡਲੀ ਪਾਲਿਸੀ ਔਰ ਖਾਸ ਤੌਰ ਤੇ ਕਿਸਾਨ ਫ੍ਰੈਂਡਲੀ ਪਾਲਿਸੀ ਔਰ ਕੰਜ਼ਿਊਮਰ ਫ੍ਰੈਂਡਲੀ ਪਾਲਿਸੀ ਇਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈਗੀ ਅੱਗੇ ਕੀ ਹੁੰਦਾ ਸੀਗਾ ਤੁਸੀਂ ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ ਲੈਂਡ ਨੂੰ ਜਿਹੜੇ ਉਹਨਾਂ ਦੇ ਪਲਾਟਸ ਮਿਲੇ ਨੇ ਉਹਨਾਂ ਨੂੰ ਐਕਸਚੇਂਜ ਕਰਨਾ ਤੁਸੀਂ ਉਹ ਨਹੀਂ ਕਰ ਸਕਦੇ ਹੈਗੇ ਹੁਣ ਅਸੀਂ ਇੱਥੇ ਤਾਂ ਕੇ ਵੀ ਅਲਾਉ ਕਰਤਾ ਕਿ ਜੇ ਕੋਈ ਆਪ ਦੇ ਕਮਰਸ਼ੀਅਲ ਲੈਂਡ ਕਮਰਸ਼ੀਅਲ ਜਿਹੜੇ ਐਲਓਆਈ ਹੈ ਉਹ ਸਰਂਡਰ ਕਰਦਾ ਤੇ ਉਹਨੂੰ ਰੈ residențial 3 ਗੁਣਾ ਜੇ ਸਪੋਜ਼ ਕੋਈ 25 ਗਾਜ ਦਾ ਐਸਈਓ ਸਰਂਡਰ ਕਰਦਾ ਤੇ ਉਹਨੂੰ 75 ਗਾਜ ਉਹਦੇ ਨਾਲ ਰੈ residențial ਹੈ ਜਿਹੜਾ ਉਹ ਹੋਰ ਮਿਜੇਗਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜੀ ਇਹੋ ਜੀ ਕੰਪਰੀਹੈਂਸਿਵ ਇਹੋ ਜੀ ਪਬਲਿਕ ਫ੍ਰੈਂਡਲੀ ਇਹੋ ਜੀ ਕਿਸਾਨ ਫ੍ਰੈਂਡਲੀ ਪੂਰੇ ਮੁਲਕ ਦੇ ਵਿੱਚ ਅੱਜ ਕਿਤੇ ਨਹੀਂ ਹੈਗੀ ਜੋ ਅੱਜ ਪੰਜਾਬ ਸਰਕਾਰ ਲੈ ਕੇ ਆਈ ਹੈ ਪਰ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਇਹਨਾਂ ਦਾ ਚਿਹਰਾ ਜਿਹੜਾ ਆ ਤੁਹਾਨੂੰ ਮੈਂ ਨੋਟੀਫਿਕੇਸ਼ਨ ਦਿਖਾ ਦਿਤੀਆਂ ਔਰ ਇੱਕ ਨਹੀਂ ਸਾਰੇ ਸ਼ਹਿਰਾਂ ਦੇ ਵਿੱਚ ਸਾਰੇ ਸ਼ਹਿਰਾਂ ਦੇ ਵਿੱਚ ਉਸ ਸਮੇਂ ਦੇ ਮਾਸਟਰ ਪਲਾਨ ਬਣੇ ਨੇ ਉਸ ਸਮੇਂ ਨੂੰ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਅਲਾਉ ਕੀਤਾ ਗਿਆ ਤੇ ਅੱਜ ਜਦੋਂ ਅਸੀਂ ਕਰ ਲੱਗਿਆ ਤੇ ਕੋਠੇ ਚੜ ਚੜ ਰੌਲਾ ਪਾ ਰਹੇ ਨੇ ਸੋ ਮੈਂ ਸਮਝਦਾ ਕਿ ਅਕਾਲੀ ਦਲ ਭਾਜਪਾ ਨੂੰ ਕਾਂਗਰਸ ਦੇ ਨਾਲ ਲੀਡਰਾਂ ਨੂੰ ਇਹਨਾਂ ਨੂੰ ਅੱਜ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਇਹ ਆਪ ਦਾ ਇਹ ਇਲੀਗਲ ਧੰਦਾ ਇਲੀਗਲ ਕਲੋਨੀਆ ਦਾ ਇਹ ਜਾਰੀ ਰੱਖਣਾ ਚਾਹੁੰਦੇ ਨੇ ਜਿਸ ਦੀ ਵਜ੍ਹਾ ਕਰਕੇ ਇਹਨਾਂ ਨੂੰ ਮੈਂ ਸਮਝਦਾ ਕਿ ਸਮੁੱਚੇ ਪੰਜਾਬ ਤੋਂ ਮਾਫੀ ਮੰਗਣੀ ਚਾਹੀਦੀ ਅੱਜ ਉਸ ਸੀ ਜ਼ਿਕਰ ਫਾਲੀ ਸੇ ਨਾ